ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਅਸੀਂ ਫੇਰ ਖਾਸ ਮੁੱਦੇ ਤੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਗੱਲ ਕਰ ਲੈਂਦੇ ਹਾਂ ਪੰਜਾਬ ਦੀ, ਪੰਜਾਬ ਦੇ ਪੱਧਰ ਦੀ। ਪੰਜਾਬ ਦੇ ਪੱਧਰ ਤੇ ਜਿਸ ਤਰ੍ਹਾਂ ਅੱਜ ਤੁਸੀਂ ਆਮ ਘਟਨਾਵਾਂ ਜਾਣਦੇ ਹੋ, ਸੁਣਦੇ ਵੀ ਦੇਖਦੇ ਹੋ ਕਿ ਕਿਸੇ ਨਾ ਕਿਤੇ ਬੱਚੇ ਕਿਡਨੈਪ ਹੋ ਜਾਂਦੇ ਨੇ ਜਾਂ ਗੁੰਮ ਹੋ ਜਾਂਦੇ ਨੇ। ਛੋਟੇ ਬੱਚਿਆਂ ਨੂੰ ਅਕਸਰ ਕਿਡਨੈਪ ਕੀਤਾ ਜਾਂਦਾ ਵਾ ਤੇ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਕੁਝ ਇਸ ਤਰੀਕੇ ਦੇ ਨਾਲ ਜਿਹੜਾ ਕਿ ਵੇਚ ਵੀ ਦਿੱਤਾ ਜਾਂਦਾ। ਅਕਸਰ ਅਸੀਂ ਅਕਸਰ ਅਸੀਂ ਇਹ ਘਟਨਾਵਾਂ ਸੁਣਿਆ ਕਰਦੇ ਹਾਂ। ਅਜੇ ਕੁਛ ਹੀ ਮੈਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗਾ ਕਿ ਕੁਝ ਪਿੰਡਾਂ ਦੇ ਵਿੱਚ ਜਾਂ ਕੁਝ ਸ਼ਹਿਰਾਂ ਦੇ ਵਿੱਚ ਜਿਹੜੇ ਬੱਚੇ ਚੁੱਕੇ ਗਏ ਨੇ, ਕੁਝ ਤਾਜ਼ੀਆਂ ਹੀ ਖਬਰਾਂ ਜਿਹੜੀਆਂ ਨੇ ਅ, ਜਿਹੜੀਆਂ ਘੁੰਮ ਰਹੀਆਂ ਨੇ। ਸੋ ਮੇਰੇ ਨਾਲ ਇੱਕ ਅੱਜ ਸਹਿਯੋਗੀ ਮੇਰੇ ਪੱਤਰਕਾਰ, ਸੀਨੀਅਰ ਪੱਤਰਕਾਰ ਜਿਹੜੇ ਅਵਤਾਰ ਨੰਦਪੁਰੀ ਜੀ ਵੀ ਅ, ਮੇਰੇ ਨਾਲ ਮੌਜੂਦ ਨੇ। ਆਪਾਂ ਪਹਿਲਾਂ ਗੱਲਬਾਤ ਵੀ ਕਰਾਂਗੇ ਔਰ ਮੈਂ ਫਿਰ ਤੋਂ ਪਹਿਲਾਂ ਜਿਹੜਾ ਤੁਹਾਡਾ ਸਵਾਗਤ ਕਰੂੰਗਾ ਇਸ ਪ੍ਰੋਮੋ ਦੇ ਵਿੱਚ, ਪ੍ਰੋਗਰਾਮ ਦੇ ਵਿੱਚ, ਜਿਹੜਾ ਕਿ ਅੱਜ ਜੋ ਮੁੱਦਾ ਹੈ ਪੰਜਾਬ ਦਾ। ਹੁਣ ਆਓ ਆਪਾਂ ਗੱਲ ਕਰ ਲੈਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਵਰਨ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤਮਾਮ ਦਰਸ਼ਕਾਂ ਦਾ, ਧੰਨਵਾਦ ਤੁਹਾਡਾ ਵੀ।
ਜੀ ਜੀ, ਬਿਲਕੁਲ। ਅ, ਅਵਤਾਰ ਨੰਦਪੁਰੀ ਜੀ, ਪਹਿਲਾਂ ਤਾਂ ਆਪਾਂ ਗੱਲ ਕਰ ਲੈਂਦੇ ਹਾਂ, ਜਿਸ ਤਰ੍ਹਾਂ ਹੁਣ ਮੈਂ ਅ, ਦੱਸਿਆ ਕਿ ਮਤਲਬ ਕਿ ਜਿਹੜੇ ਬੱਚੇ ਨੇ ਪੰਜਾਬ ਦੇ ਵਿੱਚ ਕਾਫੀ ਜਿਹੜੇ ਚੁੱਕੇ ਜਾ ਰਹੇ ਨੇ, ਕਿਡਨੈਪ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਘਟਨਾਵਾਂ ਨੂੰ, ਇਹ ਜਿਹੜਾ ਕਾਫੀ ਹੁਣ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ?
ਸਵਰਨ, ਇਹ ਦਾ ਬਹੁਤ ਗੰਭੀਰਤਾ ਨਾਲ ਲੈਣ ਵਾਲਾ, ਖਾਸ ਕਰਕੇ ਸਰਕਾਰਾਂ ਦੇ ਧਿਆਨ ਹਿੱਤ ਲੈ ਕੇ ਆਉਣ ਵਾਲਾ ਹੈਗਾ ਵੀ ਆ, ਪਰ ਉਹਦੇ ਤੇ ਫੋਕਸ ਹੋ ਰਿਹਾ ਨਹੀਂ ਹੋ ਰਿਹਾ, ਕਿਉਂਕਿ ਅੱਜ ਦੀ ਜਿਵੇਂ ਤਾਜ਼ੀ ਘਟਨਾ ਦੀ ਮੈਂ ਗੱਲ ਕਰਾਂ, ਮੇਰੇ ਖਿਆਲ ਆ ਬਸੀ ਦੇ ਵਿੱਚੋਂ ਇੱਕ ਪਾਰਕ ਦੇ ਵਿੱਚੋਂ ਸੱਤ ਬੱਚੇ ਚੁੱਕੇ ਜਾਣ ਦੀ ਜਿਹੜੀ ਹੈਗੀ ਆ ਉਹ ਖਬਰ ਸਾਹਮਣੇ ਆਈ ਆ।
ਜੀ ਹੂੰ ਜੀ
ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਆਪਣੇ ਕੋਲ ਪਿਕਚਰਾਂ ਵੀ ਨੇ, ਤਸਵੀਰਾਂ ਵੀ ਨੇ ਕਿ ਬੱਚੇ ਚੁੱਕੇ ਜਾ ਰਹੇ ਆ, ਛੋਟੇ ਛੋਟੇ ਬੱਚੇ, ਕਿਉਂਕਿ ਹੁਣ ਤਾਂ ਮਾਹੌਲ ਅਜਿਹਾ ਬਣ ਗਿਆ ਕਿ ਅੱਗੇ ਸੁਣਦੇ ਹੁੰਦੇ ਸੀ ਕਿ ਯੂਪੀ ਤੇ ਬਿਹਾਰ ਦੇ ਵਿੱਚ ਮਾਹੌਲ ਬਹੁਤ ਖਰਾਬ ਹੈ, ਤੁਰੇ ਜਾਂਦੇ ਲੁੱਟ ਲੈਂਦੇ ਆ।
ਹੂੰ
ਲੁੱਟਾਂ ਖੋਹਾਂ ਤਾਂ ਇੱਥੇ ਪੰਜਾਬ ਦੇ ਅੰਦਰ ਆਮ ਹੋ ਗਈਆਂ, ਪਰ ਸਭ ਤੋਂ ਵੱਡੀ ਕਿਸੇ ਦੀਆਂ ਆਂਦਰਾਂ ਨੂੰ ਧੂ ਕੇ ਲੈ ਜਾਣਾ, ਇਹ ਮੁੱਦਾ ਮੈਂ ਮੈਨੂੰ ਆਪਣੇ ਆਪ ਨੂੰ ਲੱਗਦਾ ਕਿ ਮੈਨੂੰ ਲੱਗਦਾ ਮੇਰੇ ਲਈ ਤਾਂ ਬਹੁਤ ਜ਼ਿਆਦਾ ਗੰਭੀਰ ਹੈ ਕਿ ਇਹ ਛੋਟੇ ਜਿਹੇ ਬੱਚੇ ਨੂੰ ਪਾਲਿਆ ਪੋਸਿਆ ਤੇ ਕੋਈ ਚੋਰ ਚੱਕ ਕੇ ਲੈ ਜਾਣ ਤੇ ਚੱਕ ਕੇ ਉਹਦੇ ਨਾਲ ਕੀ ਹਸ਼ਰ ਕਰਦੇ ਆ, ਕੀ ਉਸ ਕੰਡੀਸ਼ਨ ਦੇ ਵਿੱਚ ਉਹ ਮਾਪਿਆਂ ਨੂੰ ਦੋਸ਼ ਦਿੰਦਾ ਹੋਏਗਾ ਜਾਂ ਪ੍ਰਮਾਤਮਾ ਨੂੰ ਸ਼ਿਕਵਾ ਕਰਦਾ ਹੋਏਗਾ, ਉਸ ਕੰਡੀਸ਼ਨ 'ਚ ਬੈਠਾ ਉਹ ਕਿਹੋ ਜਿਹਾ, ਕਿਵੇਂ ਬੰਨ੍ਹ ਕੇ ਲੈ ਜਾਂਦੇ ਆ, ਕਿੱਥੇ ਲੈ ਕੇ ਚੱਲ ਜਾਂਦੇ ਆ।
ਜੀ ਜੀ ਹੂੰ ਜੀ ਜੀ
ਕਿਉਂਕਿ ਬਹੁਤ ਸਾਰੀਆਂ ਆਪਣੇ ਕੋਲ ਰੋਜ਼ ਆਉਂਦੀਆਂ ਨੇ ਖਬਰਾਂ ਕਿ ਉਹਨਾਂ ਦੇ ਬੱਚਿਆਂ ਦੇ ਕਈ ਥਾਵਾਂ ਦੇ ਉੱਤੇ ਜਿਹੜੇ ਆ ਪਾਰਟਸ ਵੀ ਕੱਢੇ ਜਾਂਦੇ ਆ, ਠੀਕ ਆ, ਬਹੁਤ ਬਾਹਰਲੀਆਂ ਸਟੇਟਾਂ ਤੋਂ ਖਬਰਾਂ ਵੀ ਆਪਣੇ ਮੀਡੀਆ ਦੇ ਰਾਹੀਂ ਸਾਹਮਣੇ ਆਈਆਂ ਨੇ।
ਜੀ
ਪਰ ਸਭ ਤੋਂ ਵੱਡੀ ਗੱਲ ਸੋਚਣ ਵਾਲੀ ਹੈ ਕਿ ਪੰਜਾਬ ਦੇ ਅੰਦਰ ਹੁਣ ਤਾਂ ਐਂ ਲੱਗਦਾ ਵੀ ਹੱਦ ਹੀ ਹੋ ਗਈ, ਲੁੱਟ ਪੈ ਗਈ ਪੂਰੀ। ਜਿਵੇਂ ਬੱਚਿਆਂ ਤਾਂ ਘਰਾਂ 'ਚ ਬਹੁਤ ਸਾਂਭ ਕੇ ਰੱਖਣ ਵਾਲੀ ਗੱਲ ਆ, ਹੁਣ ਇਹ ਨਹੀਂ ਪਤਾ ਵੀ ਤੁਰਿਆ ਜਾਂਦਾ ਕੌਣ ਕਦੋਂ ਕਿਸੇ ਬੱਚਿਆਂ ਨੂੰ, ਹੁਣ ਪਿੱਛੇ ਜਿਹੇ ਇੱਕ ਖਬਰ ਆਈ ਕਿ ਕੁਲਫੀਆਂ ਵੇਚਣ ਵਾਲਾ ਸੀ, ਉਹਨੇ ਡਿੱਗੀ ਦੇ ਵਿੱਚ ਹੀ ਬੱਚਾ ਬੰਦ ਕਰਕੇ ਲੈ ਗਿਆ, ਪਿੰਡ ਦੇ ਲੋਕਾਂ ਨੇ ਫੜਿਆ।
ਜੀ
ਫਿਰ ਪਿੰਡਾਂ ਦੇ ਲੋਕਾਂ ਦੀ ਮੈਂ ਇੱਕ ਗੱਲ ਇਹ ਕਹਿਣਾ ਵੀ ਜੇ ਕਿਤੇ ਇਹੋ ਜਿਹੇ ਲੋਕ ਫੜੇ ਜਾਂਦੇ ਆ, ਅਸੀਂ ਕੀ ਕਰਦੇ ਆ? ਅਸੀਂ ਚਾਰ ਥੱਪੜ ਉਹ ਮਾਰਦਾ, ਚਾਰ ਥੱਪੜ ਉਹ ਮਾਰਦਾ, ਅਸੀਂ ਕਹਿੰਦੇ ਬਹੁਤ ਵੱਡੀ ਪ੍ਰਾਪਤੀ। ਇਹਨਾਂ ਨੂੰ ਇਹ ਸਜ਼ਾ ਨਹੀਂ ਚਾਹੀਦੀ, ਇਹ ਜਿਨ੍ਹਾਂ ਹੱਥਾਂ ਨਾਲ ਚੱਕੇ ਹੁੰਦੇ ਆ ਉਹ ਉਹ ਹੱਥਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਇਹਨਾਂ ਨੂੰ, ਕਿਉਂਕਿ ਉਹੋ ਜਿਹੇ ਜਿਹੜੇ ਆ ਜਦੋਂ ਤੱਕ ਇਹ ਅਪੀਲਾਂ ਦਲੀਲਾਂ ਕਰਦੇ ਆ, ਇਹ ਫੇਰ ਛੁੱਟ ਜਾਂਦੇ ਆ।
ਹੂੰ
ਸੋ ਇਸ ਕਰਕੇ ਪੰਜਾਬੀਓ ਆਪਾਂ ਨੂੰ ਅੱਗੇ ਆਉਣਾ ਪਊਗਾ। ਇਹ ਬੱਚੇ ਚੁੱਕਣ ਵਾਲਾ ਮੁੱਦਾ ਜਿਹੜਾ ਬਹੁਤ ਜ਼ਿਆਦਾ ਗੰਭੀਰਤਾ ਨਾਲ ਲੈਣ ਦੀ ਗੱਲ ਲੋੜ ਆ, ਕਿਉਂਕਿ ਜੇਕਰ ਆਪਾਂ ਨਾ ਜਾਗੇ, ਜੇਕਰ ਪੰਜਾਬੀ ਨਾ ਜਾਗੇ, ਮੈਂ ਪੂਰੇ ਪੰਜਾਬ ਦੀ ਨਹੀਂ ਗੱਲ ਕਰਦਾ, ਮੈਂ ਪੂਰੇ ਦੇਸ਼ ਦੀ ਵੀ ਗੱਲ ਕਰਦਾ। ਦੇਸ਼ ਦੇ ਵਿੱਚ ਤਾਂ ਸਰਕਾਰਾਂ ਜਿਹੋ ਜਿਹੀਆਂ ਜਿਹੇ ਜਿਹੇ ਰਾਜ ਦੇ ਵਿੱਚ ਹੈਗੀਆਂ ਨੇ, ਉਹੋ ਜਿਹੀਆਂ ਰਾਜ ਦੇ ਵਿੱਚ ਉਹੋ ਜਿਹਾ ਮਾਹੌਲ ਬਣਿਆ ਰਹਿੰਦਾ ਹੈ। ਪਰ ਪੰਜਾਬ ਤਾਂ ਇੱਕ ਅਜਿਹਾ ਸੂਬਾ ਹੈ ਜਿਹਦੇ ਵਿੱਚ ਜਿਹੜਾ ਕਮਾਊ ਸੂਬਾ ਵੀ ਆ, ਜਿਹੜਾ ਦਾਨੀ ਸੂਬਾ ਵੀ ਆ, ਜਿਹਦੇ ਵਿੱਚ ਹਰ ਭੁੱਖਾ ਆ ਕੇ ਰੋਟੀ ਪਾਣੀ ਛਕ ਕੇ ਕਿਤੇ ਕਦੇ ਉਹਨੇ ਇਹ ਨਹੀਂ ਕਿਹਾ ਵੀ ਮੈਂ ਦੁਖੀ ਹਾਂ। ਪਰ ਇਹੋ ਜਿਹੇ ਸੂਬੇ ਦੇ ਲੋਕ ਨੇ ਜਿਹੜੇ ਜਦੋਂ ਉਹਨਾਂ ਦੇ ਬੱਚਿਆਂ ਤੱਕ ਇਹੋ ਜਿਹਾ ਤਸ਼ੱਦਦ ਹੁੰਦਾ, ਇਹੋ ਜਿਹੀਆਂ ਘਟਨਾਵਾਂ ਆਉਂਦੀਆਂ ਨੇ ਸਾਹਮਣੇ, ਤੇ ਮੈਨੂੰ ਲੱਗਦਾ ਬਹੁਤ ਦੁਖਦਾਈ।
ਜੀ, ਬਿਲਕੁਲ ਬਿਲਕੁਲ। ਆਪਾਂ ਗੱਲ ਕਰ ਲੈਂਦੇ ਹਾਂ ਇਸ ਤੋਂ ਪਹਿਲਾਂ ਅੱਗੇ ਵਧਣ ਦੀ ਕਿ ਕੀ ਕਾਰਨ ਕੀ ਮੰਨਦੇ ਹੋ ਇਹਦਾ, ਕੀ ਕਾਰਨ ਹੋ ਸਕਦਾ ਹੈ ਕਿ ਜਿਹੜੇ ਅੱਜ ਬੱਚੇ ਇਸ ਤਰ੍ਹਾਂ ਕਿਡਨੈਪ ਹੋ ਰਹੇ ਨੇ?
ਮੈਂ ਇੱਕ ਪਿੱਛੇ ਜਿਹੇ ਵੀਡੀਓ ਦੇਖ ਰਿਹਾ ਸੀ ਸਵਰਨ, ਉਹਦੇ ਵਿੱਚ ਸੀਗਾ ਵੀ ਉਹ ਦਸ ਹਜ਼ਾਰ 'ਚ ਬੱਚਾ ਵੇਚ ਦਿੰਦੇ ਆ, ਦਸ ਹਜ਼ਾਰ 'ਚ।
ਹੂੰ
ਅੱਜ ਦੀ ਇੱਕ ਮੈਂ ਖਬਰ ਅੱਜ ਤਾਜ਼ਾ ਮੈਂ ਸੁਣ ਰਿਹਾ ਸੀਗਾ, ਤੇ ਕੀ ਹੁੰਦਾ ਵੀ ਬੱਚੇ ਤਾਂ ਚੱਕੇ ਜਾ ਹੀ ਰਹੇ ਆ, ਉਹਨਾਂ ਦੇ ਨਾਲ ਨਾਲ ਕਈ ਸਿਆਣੇ ਬੰਦੇ ਵੀ ਚੱਕੇ ਜਾ ਰਹੇ ਆ, ਉਹਨਾਂ ਨੂੰ ਕਿਡਨੈਪ ਕਰਕੇ ਉਹਨਾਂ ਦੀਆਂ ਕਿਡਨੀਆਂ ਕੱਢ ਲਈਆਂ ਜਾਂਦੀਆਂ ਨੇ।
ਹੂੰ ਜੀ ਜੀ ਜੀ
ਦੱਸਿਆ ਖਬਰ ਦੇ ਵਿੱਚ ਇਹ ਵੀ ਆ ਰਿਹਾ ਸੀ ਕਿ ਪੰਜ ਲੱਖ ਦੀ ਜਿਹੜੀ ਆ ਉਹ ਵੇਚ ਦਿੰਦੇ ਆ ਬੰਦੇ ਨੂੰ, ਤੇ ਅੱਗੇ ਪੱਚੀ ਤੋਂ ਤੀਹ ਲੱਖ ਰੁਪਏ ਦੀ ਜਿਹੜੀ ਆ ਕਿਡਨੀ ਦੂਜੇ ਨੂੰ ਟ੍ਰਾਂਸਫਰ ਕੀਤੀ ਜਾਂਦੀ ਆ।
ਹੂੰ ਜੀ
ਪਰ ਸਰਕਾਰਾਂ ਇਹਦੇ ਵਿੱਚ ਮੈਂ ਤਾਂ ਸਮਝਦਾ ਵੀ ਜ਼ਿੰਮੇਵਾਰ ਆ। ਸਾਡੀ ਪੁਲਿਸ ਜੇ ਕਿਤੇ ਹੋਰਾਂ ਮੁੱਦਿਆਂ ਦੇ ਉੱਤੇ ਫੋਕਸ ਕਰਦੀ ਆ, ਭਾਵੇਂ ਉਹ ਅਸੀਂ ਚਲਾਨ ਕੱਟਣ ਦੀ ਗੱਲ ਕਰ ਲਈਏ, ਭਾਵੇਂ ਸਰਕਾਰਾਂ ਦੀ ਪਹਿਰੇਦਾਰੀ ਦੀ ਗੱਲ ਕਰ ਲਈਏ, ਭਾਵੇਂ ਇੱਥੇ ਛੋਟੇ-ਮੋਟੇ ਲੀਡਰ ਨੇ ਉਹਨਾਂ ਦੇ ਆਲੇ ਦੁਆਲੇ ਕਿੰਨੇ ਕਿੰਨੇ ਪੁਲਿਸ ਵਾਲੇ ਲਾਏ ਹੋਏ ਆ, ਪਰ ਜਿੱਥੇ ਕੰਮ ਕਰਨ ਵਾਲਾ ਵਿਸ਼ਾ ਹੈ, ਜਿੱਥੇ ਕੰਮ ਕਰਨ ਵਾਲਾ ਇੱਕ ਤੁਹਾਡਾ ਸੈਕਸ਼ਨ ਆ, ਉਹਦੇ ਉੱਤੇ ਮੈਨੂੰ ਲੱਗਦਾ ਬਹੁਤ ਘੱਟ ਧਿਆਨ ਦਿੱਤਾ ਜਾ ਰਿਹਾ।
ਹੂੰ ਹੂੰ
ਬੱਚਿਆਂ ਦੇ ਉੱਤੇ, ਭਾਵੇਂ ਉਹ ਰੇਲਵੇ ਸਟੇਸ਼ਨਾਂ ਦੇ ਉੱਤੇ ਨੇ, ਭਾਵੇਂ ਉਹ ਬੱਸ ਸਟੇਸ਼ਨਾਂ ਦੇ ਉੱਤੇ, ਕਿਤੇ ਵੀ ਜਿਹੜੀ ਚੈਕਿੰਗ ਆ, ਕਿਹੋ ਜਿਹੀ ਚੈਕਿੰਗ ਹੋਣੀ ਚਾਹੀਦੀ ਹੈ, ਪੰਜਾਬ ਪੁਲਿਸ ਦਾ ਆਪਣਾ ਮਸਲਾ ਹੈ।
ਜੀ
ਪਰ ਕਿਉਂਕਿ ਜੇ ਜਿਹੜੇ ਸਟੇਟ ਦੀ ਪੁਲਿਸ ਜਿਹੜੀ ਆ ਉਹ ਪੂਰੀ ਕਾਮਯਾਬੀ ਦੇ ਨਾਲ ਪੂਰੀ ਤਨਦੇਹੀ ਨਾਲ ਕੰਮ ਕਰਦੀ ਹੈ, ਤਾਂ ਉੱਥੇ ਮੈਨੂੰ ਲੱਗਦਾ ਹੈ ਕੰਮ, ਮੈਨੂੰ ਲੱਗਦਾ ਵੀ ਮੈਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਲਾਪਰਵਾਹੀ ਹੈ ਸਾਡੀ ਪੰਜਾਬ ਪੁਲਿਸ।
ਕਿਸ ਤਰ੍ਹਾਂ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਕਿ ਸਰਕਾਰ ਦਾ ਜਿਹੜਾ ਫੋਕਸ ਹੈ ਜਾਂ ਪੰਜਾਬ ਪੁਲਿਸ ਦਾ ਲਾ ਲੈਂਦੇ ਹਾਂ, ਪੰਜਾਬ ਪੁਲਿਸ ਦਾ ਇੱਕ ਮੇਨ ਜਿਹੜਾ ਰੋਲ ਹੈ ਪੰਜਾਬ ਦੇ ਵਿੱਚ, ਕਿ ਪੰਜਾਬ ਪੁਲਿਸ ਦਾ ਕੀ ਫੋਕਸ ਨਹੀਂ ਹੈ ਇਹਨਾਂ ਮੁੱਦਿਆਂ ਦੇ ਉੱਪਰ?
ਮੈਂ ਐਵੇਂ ਚਾਪਲੂਸੀ ਕਰੀ ਜਾਵਾਂ ਕਿਸੇ ਚੀਜ਼ ਦੀ, ਜਾਂ ਸਰਕਾਰ ਦੀ ਕਰਾਂ ਜਾਂ ਮੈਂ ਪੁਲਿਸ ਦੀ ਕਰਾਂ, ਪਰ ਲੋਕ ਹਿੱਤ ਮੁੱਦਾ ਹੈ ਇਹ, ਲੋਕ ਹਿੱਤ ਮੁੱਦਾ।
ਹੂੰ ਹੂੰ
ਮੈਨੂੰ ਲੱਗਦਾ ਇਹਦੇ ਉੱਤੇ ਬਹੁਤ ਘੱਟ ਫੋਕਸ ਆ, ਕਿਉਂਕਿ ਇਹ ਹੁਣ ਦੀਆਂ ਘਟਨਾਵਾਂ ਨਹੀਂ ਗੀਆਂ, ਪਹਿਲਾਂ ਦੀਆਂ ਘਟਨਾਵਾਂ।
ਹੂੰ
ਪੁਲਿਸ ਠੀਕ ਆ, ਪੁਲਿਸ ਇੰਨੇ ਇੰਨੇ ਤਨਖਾਹਾਂ ਲੈਂਦੀ ਆ, ਕਈ ਵਾਰੀ ਬੱਚਿਆਂ ਨੂੰ ਮੋੜ ਕੇ ਵੀ ਲਿਆਉਂਦੀ ਆ, ਉਹਦੇ ਮਾਪਿਆਂ ਤੱਕ ਵੀ ਪਹੁੰਚਾਉਂਦੀ ਆ, ਉਹਦੇ ਲਈ ਸ਼ਾਬਾਸ਼ ਵੀ ਆ ਪੁਲਿਸ ਦੀ।
ਜੀ ਹੂੰ ਹੂੰ
ਸਰਕਾਰਾਂ ਵੀ ਉਹਨਾਂ ਦੇ ਉੱਤੇ ਜਿਹੜੀਆਂ ਫੋਕਸ ਕਰਦੀਆਂ ਨੇ, ਪਰ ਜਿਹੜੇ ਆਏ ਦਿਨ ਘਟਨਾਵਾਂ ਹਰ ਪਿੰਡ ਦੇ ਵਿੱਚੋਂ, ਹਰ ਸ਼ਹਿਰ ਦੇ ਵਿੱਚੋਂ, ਅੱਗੇ ਤਾਂ ਸ਼ਹਿਰਾਂ ਸ਼ੁਰਾਂ 'ਚ ਮੰਨਦੇ ਹੁੰਦੇ ਸੀ, ਹੁਣ ਤਾਂ ਪਿੰਡਾਂ ਤੱਕ ਆ ਵੜੀ ਇਹ ਗੱਲ। ਹੁਣ ਤਾਂ ਪਿੰਡਾਂ ਤੋਂ ਮਤਲਬ ਬੱਚੇ ਚੁੱਕੇ ਜਾ ਰਹੇ ਆ, ਬੰਦਿਆਂ ਨੂੰ ਕਿਡਨੈਪ ਕੀਤਾ ਜਾ ਰਿਹਾ। ਮੇਰੇ ਕੋਲ ਕਿੰਨੀਆਂ ਘਟਨਾਵਾਂ ਨੇ, ਕੁੜੀ ਘੁਮਾਣਾ ਤੋਂ ਇੱਕ ਉੱਥੋਂ ਪੰਪ ਤੋਂ ਗੁੰਮ ਹੋ ਗਈ ਛੋਟੀ ਬਾਰਾਂ ਤੇਰਾਂ ਸਾਲ ਦੀ, ਉਹ ਚੱਕ ਕੇ ਲੈ ਗਏ, ਉਹਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ। ਪੰਜਾਬ ਦੇ ਵਿੱਚੋਂ ਚੱਕ ਹੁੰਦੇ ਆ ਨਾ। ਆ ਹੁਣ ਮੈਂ ਬੰਦਾ ਇੱਕ ਮੁਸ਼ਕਾਬਾਦ ਤੋਂ ਮੁੰਡਾ ਰੀਟਾ, ਇੱਕ ਮੁੰਡਾ, ਉਹਨੇ ਮੈਨੂੰ ਨਿਊਜ਼ ਭੇਜੀ ਆ, ਪੰਦਰਾਂ ਸਾਲ ਦਾ ਉਹਨਾਂ ਦਾ ਬੱਚਾ, ਉਹਦਾ ਅਜੇ ਤੱਕ ਲੱਭ ਨਹੀਂ ਰਿਹਾ ਹੈਗਾ।
ਜੀ
ਹੋਰ ਇੱਕ ਸਿਆਣੇ ਬੰਦੇ ਵੀ ਨੇ ਕਈ ਜਿਹੜੇ ਚੁੱਕੇ ਜਾ ਰਹੇ ਆ, ਤੇ ਉਹਨਾਂ ਨੂੰ ਕਿਵੇਂ ਚੁੱਕਿਆ ਜਾ ਰਿਹਾ, ਇਹਦੇ 'ਚ ਦੋ ਵਿਸ਼ੇ ਨੇ।
ਜੀ
ਬੱਚਿਆਂ ਨੂੰ ਚੁੱਕਿਆ ਜਾ ਰਿਹਾ, ਉਹਦੇ ਨਾਲ ਕੀ ਕੀਤਾ ਜਾ ਰਿਹਾ, ਕਿਵੇਂ ਹੋ ਰਿਹਾ, ਇਹ ਵੀ ਸਾਰਾ ਜੱਗ ਜਾਣਦਾ ਆ।
ਜੀ
ਜਿਹੜੇ ਬੰਦੇ ਚੁੱਕੇ ਜਾ ਰਹੇ ਆ, ਉਹਨਾਂ ਨੂੰ ਦੋ ਤਰ੍ਹਾਂ ਦੇ ਲੋਕ ਜਿਹੜੇ ਚੁੱਕਦੇ ਆ। ਇੱਕ ਤਾਂ ਜਿਹੜੇ ਬੇਹੋਸ਼ੀ ਕਰਕੇ ਉਹਨਾਂ ਦੀ ਅਜਿਹਾ ਕੁਝ ਕਰਦੇ ਆ, ਉਹਨਾਂ ਦੇ ਪਾਰਟਸ ਵੇਚਦੇ ਆ। ਇੱਕ ਇਹੋ ਜਿਹੇ ਵੀ ਨੇ, ਜਿਵੇਂ ਪਿੱਛੇ ਜਿਹੇ ਮੈਂ ਬਾਬਾ ਪਾਲ ਸਿੰਘ ਜੀ ਲਚਕਾਣੀ ਵਾਲਿਆਂ ਦਾ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਜ਼ਿਮੀਂਦਾਰ ਨੇ ਆਪਦੇ ਘਰ ਦੇ ਵਿੱਚ ਬੰਦ ਬੰਧੂਆ ਬਣਾ ਕੇ ਜਿੰਦੇ ਲਾ ਕੇ ਰੱਖੇ ਹੋਏ ਸੀ ਬੰਦੇ।
ਹੂੰ ਹੂੰ
ਉਹਨਾਂ ਨੂੰ ਜਦੋਂ ਕੰਮ ਕਰਾਉਣਾ ਸੀ, ਉਹ ਡੰਡੇ ਮਾਰ ਕੇ ਉਹਨਾਂ ਤੋਂ ਕੰਮ ਕਰਾਉਂਦਾ ਸੀਗਾ, ਤੇ ਉਦੋਂ ਬਾਅਦ 'ਚ ਉਹਨਾਂ ਨੂੰ ਫੇਰ ਕਮਰਿਆਂ 'ਚ ਬੰਦ ਕਰ ਦਿੰਦਾ ਸੀ।
ਹੂੰ ਹੂੰ
ਈਵਨ ਕਿ ਇੱਕ ਬੰਦੇ ਨੇ ਤਾਂ ਅੰਦਰ ਪੱਖੇ ਨੂੰ ਵੀ ਦੋ ਤਿੰਨ ਵਾਰੀ ਆਪਣਾ ਪਾਇਆ ਜਿਹੜੀ ਕਮੀਜ਼ ਆ ਕਿ ਮੈਂ ਕਿਸੇ ਤਰੀਕੇ ਨਾਲ ਗਲ ਫਰਾਹਾ ਲੈਣਾ।
ਜੀ ਜੀ
ਉਹ ਬਾਬਾ ਲਚਕਾਣੀ ਵਾਲੇ ਨੇ ਜਿਹੜੇ ਬਾਬਾ ਪਾਲ ਸਿੰਘ ਜੀ, ਉਹਨਾਂ ਨੇ ਉਹ ਛਡਵਾ ਕੇ ਲਿਆਂਦੇ ਤਿੰਨ ਚਾਰ ਬੱਚੇ, ਉਹਦੀ ਮੈਂ ਵੀਡੀਓ ਦੇਖ ਰਿਹਾ ਸੀ। ਇਹੋ ਜਿਹਾ ਇੱਕ ਮਸਲਾ ਨਹੀਂ, ਇਹੋ ਜਿਹੇ ਬਹੁਤ ਮਸਲੇ ਨੇ।
ਜੀ ਆਏ ਦਿਨ ਆਏ ਦਿਨ ਘਟਨਾਵਾਂ ਤੁਹਾਨੂੰ ਮਿਲਦੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਚਾਈਲਡ ਸੈੱਲ ਜਿਹੜਾ ਕਿ ਮਤਲਬ ਚਿਲਡਰਨ ਸੈੱਲ ਨੂੰ ਮਤਲਬ ਇਸ ਤਰ੍ਹਾਂ ਦੀ ਮਤਲਬ ਸਰਕਾਰ ਕੀ ਕਾਨੂੰਨ ਵਗੈਰਾ ਬਣਾਏ ਨੇ ਕਿ ਉਹਨਾਂ ਤੇ ਫੋਕਸ ਨਹੀਂ ਕਰ ਪਈ ਕਰ ਰਹੀ, ਜਾਂ ਫਿਰ ਕਿ ਮਤਲਬ ਜਿਹੜੇ ਚਾਈਲਡ ਸੈੱਲ ਨੇ ਕਿ ਉਹਨਾਂ ਨੂੰ ਮਤਲਬ ਕਾਫੀ ਆਪਣਾ ਫੈਲਾਅ ਨਹੀਂ ਫੈਲਾ ਰਹੀ, ਕੀ ਕਾਰਨ ਮੰਨਦੇ ਹੋ?
ਜਿਹੜੀ ਚਾਈਲਡ ਸੈੱਲ ਆ ਉਹ ਆਪਣੇ ਤਰੀਕੇ ਨਾਲ ਕੰਮ ਕਰ ਰਿਹਾ, ਕਿਉਂਕਿ ਜਿੱਥੇ ਉਹਨਾਂ ਨੂੰ ਕੋਈ ਬੱਚਾ ਮਿਲਦਾ, ਲਾਵਾਰਸ ਮਿਲਦਾ, ਜਾਂ ਉਹਨਾਂ ਨੂੰ ਬੰਧੂਆ ਮਜ਼ਦੂਰੀ ਕਰਦੇ ਮਿਲਦੇ ਆ, ਜਾਂ ਉਹ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ ਇੱਕ ਇੱਕ ਦੋ ਦੋ ਤਿੰਨ ਤਿੰਨ ਬੱਚਿਆਂ ਦੇ।
ਹੂੰ ਹੂੰ
ਤੁਸੀਂ ਭੱਠਿਆਂ ਤੇ ਜਾ ਕੇ ਦੇਖ ਲਓ, ਸਾਰੇ ਬੱਚੇ ਲੱਗੇ ਹੋਏ ਨੇ, ਕਿੰਨੇ ਕੁ ਨੂੰ ਉਹ ਕਰਦੇ ਨੇ ਕਿਤੇ।
ਹੂੰ ਜੀ
ਉਹ ਤਾਂ ਜੇ ਸਰਕਾਰਾਂ ਤੋਂ ਤਨਖਾਹਾਂ ਲੈਂਦੇ ਨੇ ਬੰਦੇ, ਤਾਂ ਉਹਨਾਂ ਨੂੰ ਓਨਾ ਕੁ ਕੰਮ ਕਰਕੇ ਦੇਣਾ ਵੀ ਪੈਂਦਾ।
ਹੂੰ
ਪਰ ਮੈਂ ਤਾਂ ਦੇਖਦਾ ਵੀ ਕਾਗਜ਼ੀ ਕਾਰਵਾਈ ਦੇ ਵਿੱਚ ਸਾਡੀਆਂ ਸਰਕਾਰਾਂ ਦੇ ਜਿਹੜੇ ਸਾਡੇ ਮੁਲਾਜ਼ਮ ਨੇ ਬੜਾ ਧਿਆਨ ਦਿੰਦੇ ਆ, ਪਰ ਪ੍ਰੈਕਟੀਕਲੀ ਉਹਨਾਂ ਦਾ ਕੋਈ ਫੋਕਸ ਹੈ ਨਹੀਂ। ਵਰਦੀ ਪਾ ਕੇ ਨਹੀਂ ਫੜੇ ਜਾ ਸਕਦੇ, ਇਹ ਤੇ ਸਿਵਲ ਦੇ ਵਿੱਚ ਬੰਦੇ ਆ ਜਿਹੜੇ ਇਹ ਫੜੇ ਜਾ ਸਕਦੇ ਆ, ਇਹਨਾਂ ਦਾ ਸਮਾਨ ਚੈੱਕ ਕੀਤਾ ਜਾ ਸਕਦਾ, ਉਹ ਭਾਵੇਂ ਰੇਲਵੇ ਸਟੇਸ਼ਨਾਂ ਤੇ ਨੇ, ਭਾਵੇਂ ਬੱਸ ਸਟੇਸ਼ਨਾਂ ਤੇ ਨੇ।
ਹੂੰ ਜੀ
ਇਹ ਤਾਂ ਹੀ ਕਿਉਂਕਿ ਪੁਲਿਸ ਨੂੰ ਬਹੁਤ ਗੰਭੀਰਤਾ ਨਾਲ ਇੱਕ ਸਪੈਸ਼ਲ ਇਹਦੀ ਇੱਕ ਬਾਡੀ ਬਣਾਉਣੀ ਚਾਹੀਦੀ ਹੈ ਇਸੇ ਵਿਸ਼ੇ ਦੇ ਉੱਤੇ ਜਿਹੜੀ ਕੰਮ ਕਰੇ।
ਜੀ ਜੀ ਬਿਲਕੁਲ ਬਿਲਕੁਲ। ਆਏ ਦਿਨ ਆਪਾਂ ਘਟਨਾਵਾਂ ਸੁਣਦੇ ਹਾਂ ਬੱਚਿਆਂ ਚੁੱਕਣ ਦੀ, ਜਿਸ ਤਰ੍ਹਾਂ ਪਹਿਲੇ ਵੀ ਦੱਸਿਆ ਕਿ ਸਿਆਣੇ ਬੰਦੇ ਵੀ ਜਿਹੜੇ ਕਾਫੀ ਆ ਚੁੱਕੇ ਜਾ ਰਹੇ ਨੇ, ਕਾਫੀ ਘਟਨਾਵਾਂ ਸਾਨੂੰ ਮਿਲਦੀਆਂ ਨੇ।
ਹੂੰ
ਕਿਸ ਤਰ੍ਹਾਂ ਦੇਖਦੇ ਹੋ ਕਿ ਸਿਆਣੇ ਬੰਦੇ ਵੀ ਜਿਹੜੇ ਬੱਚਿਆਂ ਦੇ ਨਾਲ ਕਿਉਂ, ਕੀ ਕਾਰਨ ਹੈ ਚੁੱਕੇ ਜਾਣ ਦਾ?
ਤੇ ਬੱਚਿਆਂ ਆਹ ਦੇਖੋ ਹੁਣ ਆਹ ਵੀਡੀਓਜ਼ ਨੇ, ਆਹ ਛੋਟਾ ਜਿਹਾ ਬੱਚਾ ਚੁੱਕਿਆ ਗਿਆ, ਥੱਲੇ ਸਿਆਣਾ ਬੰਦਾ ਵੀ ਆ, ਇਹਦੇ ਇਹਦੇ ਆਹ ਉੱਤੇ ਚੌਦਾਂ ਪੰਦਰਾਂ ਸਾਲ ਦਾ ਇੱਕ ਬੱਚਾ।
ਜੀ ਜੀ
ਇਹ ਮੇਰੇ ਕੋਲ ਮੋਬਾਈਲ ਤੇ ਅਕਸਰ ਆਉਂਦੀਆਂ ਰਹਿੰਦੀਆਂ ਨੇ ਵੀਡੀਓਜ਼।
ਜੀ
ਤੇ ਇਹ ਬੱਚੇ ਕੋਈ ਕਹਿੰਦਾ ਜੀ ਘਰੋਂ ਭੱਜ ਗਿਆ, ਕੋਈ ਕਹਿੰਦਾ ਜੀ ਕੁਛ ਹੋ ਗਿਆ।
ਹਾਂਜੀ।
ਕਈਆਂ ਨੂੰ ਇਹ ਹੁੰਦਾ ਕੋਈ ਜਵਾਨ ਚੌਦਾਂ ਪੰਦਰਾਂ ਸਾਲ ਦਾ ਹੋਵੇ ਕਿ ਕੁੜੀ ਨਾਲ ਭੱਜ ਗਿਆ ਹੋਊਗਾ।
ਹੂੰ ਹੂੰ
ਇਹੋ ਜਿਹੀਆਂ ਘਟਨਾਵਾਂ ਨਹੀਂ ਆ। ਇਹ ਲੋਕ ਬੱਚਿਆਂ ਨੂੰ ਚੱਕਦੇ ਆ, ਇਹਨਾਂ ਦੀ ਜਿਹੜੀ ਆ ਤਸਕਰੀ ਕਰਦੇ ਆ।
ਜੀ। ਹੂੰ
ਇਹ ਜਿਹੜੇ ਲੋਕ ਨੇ ਇਹ ਜ਼ਿਆਦਾਤਰ ਬਾਹਰਲੀਆਂ ਸਟੇਟਾਂ ਦੇ ਨੇ।
ਜੀ।
ਮੈਂ ਨਹੀਂ, ਇਹ ਗੁਜਰਾਤ ਤੋਂ ਵੀ ਨੇ, ਯੂਪੀ ਬਿਹਾਰ ਤੋਂ ਵੀ ਨੇ, ਹੋਰਾਂ ਸਟੇਟਾਂ ਤੋਂ ਵੀ ਨੇ।
ਹੂੰ
ਇਹ ਜਿੰਨੇ ਕ੍ਰਿਮੀਨਲ ਨੇ ਸਾਰੇ ਪੰਜਾਬ ਦੇ ਵਿੱਚ ਇਸ ਵਕਤ ਪੂਰੀ ਘੁਸਪੈਠ ਕਰ ਚੁੱਕੇ ਆ ਔਰ ਪੰਜਾਬ ਦੇ ਨਾਲ ਇਸ ਵਕਤ ਧੱਕਾ ਹੋ ਰਿਹਾ ਤੇ ਬਚਾਵੇ ਤਾਂ ਪ੍ਰਮਾਤਮਾ ਹੀ ਬਚਾ ਸਕਦਾ।
ਹੂੰ
ਸਭ ਤੋਂ ਵੱਡਾ ਦੋਸ਼ ਮੈਂ ਦਿੰਦਾ ਸਾਡੇ ਲੋਕਲ ਲੀਡਰਾਂ ਨੂੰ, ਉਹ ਜਿਹੜੇ ਮੁਰਦਾਬਾਦ ਜਿੰਦਾਬਾਦ ਵਾਲੇ ਨੇ, ਉਹ ਇਹਨਾਂ ਦੇ ਕਾਰਡ ਬਣਾਉਂਦੇ ਆ ਬਿਨਾਂ ਕਿਸੇ ਆਇਡੈਂਟੀਫਿਕੇਸ਼ਨ ਤੋਂ।
ਜੀ। ਹੂੰ ਜੀ।
ਇਹਨਾਂ ਦੇ ਕਾਰਡ ਬਣਾਉਂਦੇ ਆ, ਇਹ ਰਾਸ਼ਨ ਵੀ ਇੱਥੇ ਲੈਂਦੇ ਆ, ਮਾਲ ਪੱਤਾ ਵੀ ਇੱਥੇ ਲੈਂਦੇ ਆ, ਪੰਜਾਬ ਸਰਕਾਰ ਨੂੰ ਲੁੱਟ ਕੇ ਖਾਂਦੇ ਵੀ ਆ ਤੇ ਮੁੜ ਕੇ ਪੰਜਾਬ ਸਰਕਾਰ ਨੂੰ ਤੇ ਖਾਂਦੇ ਖਾਂਦੇ ਆ, ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਖਾਂਦੇ ਆ।
ਹੂੰ ਹੂੰ ਜੀ।
ਕ੍ਰਾਈਮ ਕਰਕੇ ਭੱਜ ਜਾਂਦੇ ਆ, ਮਾਲਕਾਂ ਦੇ ਕਤਲ ਕਰਕੇ ਭੱਜ ਜਾਂਦੇ ਆ।
ਹੂੰ
ਇਹਨਾਂ ਦੀ ਅਜੇ ਤੱਕ ਕੋਈ ਵੈਰੀਫਿਕੇਸ਼ਨ ਨਹੀਂ, ਠੀਕ ਆ।
ਹੂੰ
ਆ ਸਾਡੇ ਬਹੁਤ ਸਾਰੇ ਇਹੋ ਜਿਹੇ ਲੋਕ ਨੇ, ਮੈਂ ਕਿਸੇ ਇੱਕ ਜਾਤੀ ਨੂੰ ਨਹੀਂ ਨਿਸ਼ਾਨਾ ਬਣਾਉਂਦਾ, ਕੁਆਟਰ ਪਾ ਕੇ ਦਿੱਤੇ ਹੋਏ ਆ।
ਹਾਂ ਬਿਲਕੁਲ। ਹੂੰ
ਅਸੀਂ ਆਰਾਮ ਨਾਲ ਤਾਂਸ਼ਾਂ ਖੇਡਦੇ ਆ, ਉਹ ਕੁਆਟਰ ਪਾ ਕੇ ਦਿੱਤੇ ਹੋਏ ਆ ਜਿਹੜੇ ਲੋਕਾਂ ਨੂੰ, ਕਿਉਂਕਿ ਕੁਆਟਰਾਂ ਦੀ ਕਮਾਈ ਉਹਨਾਂ ਨੂੰ ਆਉਂਦੀ ਆ।
ਜੀ।
ਉਹਨਾਂ ਦੀ ਬਹੁਤਿਆਂ ਦੀ ਆਇਡੈਂਟੀਫਿਕੇਸ਼ਨ ਹੈ ਨਹੀਂ ਕਿ ਕਿਹੜਾ ਕਿੱਥੋਂ ਆਇਆ, ਕੀ ਆ, ਉਹਦੀ ਬੈਕਗ੍ਰਾਉਂਡ ਕੀ ਆ।
ਜੀ
ਤੁਹਾਡੇ ਘਰਾਂ ਵਿੱਚ ਕ੍ਰਿਮੀਨਲ ਰਹਿੰਦਾ, ਤੁਹਾਡੇ ਆਲੇ ਦੁਆਲੇ ਕਿਹੋ ਜਿਹੇ ਲੋਕ ਰਹਿੰਦੇ ਨੇ, ਬੱਚੇ ਚੁੱਕਣ ਰਹਿੰਦੇ, ਕਾਤਲ ਰਹਿੰਦੇ ਨੇ, ਚੋਰ ਲੁਟੇਰੇ ਰਹਿੰਦੇ ਨੇ।
ਜੀ। ਜੀ।
ਇਹੋ ਜਿਹਿਆਂ ਦੀ ਜਿਹੜੀ ਹੈ ਸਾਡੇ ਲੋਕਲ ਲੀਡਰਾਂ ਨੇ ਸਾਡੇ ਪੰਜਾਬ ਨੂੰ ਵੀ ਮਾਰਿਆ ਹੈ।
ਬਿਲਕੁਲ, ਉਹ ਜਿਹੜੀ ਮਤਲਬ ਹੁਣ ਕਿਰਾਇਆ ਤੇ ਰਹਿੰਦੇ ਨੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਆ ਪੰਜਾਬ ਪੁਲਿਸ ਨੂੰ ਜਾ ਕੇ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਆ।
ਹਰ ਹਰ ਘਰ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਆ। ਇੱਕ ਕਮਰੇ ਦੇ ਵਿੱਚ ਚਾਰ ਚਾਰ ਪੰਜ ਪੰਜ ਜਣੇ ਰਹਿ ਰਹੇ ਆ ਤੇ ਮਾਲਕ ਆਪਦਾ ਆਰਾਮ ਨਾਲ ਕਿਰਾਇਆ ਫੜਨ ਆਉਂਦਾ ਮਹੀਨੇ ਬਾਅਦ, ਉਹਨੂੰ ਕੋਈ ਸਰਦਰਦੀ ਨਹੀਂ, ਕੋਈ ਕੁਛ ਕਰੇ ਕੋਈ ਨਾ ਕਰੇ, ਉਹਨੂੰ ਤਾਂ ਕਿਰਾਇਆ ਆਉਂਦਾ, ਠੀਕ ਆ।
ਹਾਂ, ਬਿਲਕੁਲ
ਇਹ ਪਹਿਲਾਂ ਤਾਂ ਮਾਲਕ ਮਕਾਨਾਂ ਦੇ ਮਾਲਕਾਂ ਦੇ ਉੱਤੇ ਵੀ ਇਹ ਪਰਚਾ ਦਰਜ ਹੋਣਾ ਚਾਹੀਦਾ ਜੇ ਆਇਡੈਂਟੀਫਿਕੇਸ਼ਨ ਨਹੀਂ ਹੈਗੀ ਤਾਂ।
ਬਿਲਕੁਲ। ਜੀ, ਕੀ ਲੱਗਦਾ ਹੈ ਕਿ ਮਤਲਬ ਕਿਸ ਤਰ੍ਹਾਂ ਜਿਹੜੀਆਂ ਇਹਨਾਂ ਨੂੰ ਕਾਬੂ ਪਾਇਆ ਜਾ ਸਕਦਾ ਇਹਨਾਂ ਘਟਨਾਵਾਂ ਤੋਂ, ਕੀ ਕਰ ਲਵੇ ਇਸ ਤਰ੍ਹਾਂ?
ਦੇਖੋ, ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਨੂੰ ਬੇਨਤੀ ਕਰਦਾ, ਜੇਕਰ ਮੇਰੀ ਨਿਊਜ਼ ਉਹਨਾਂ ਤੱਕ ਪਹੁੰਚਦੀ ਆ, ਕਿਉਂਕਿ ਜਿੱਥੇ ਉਹ ਇਮਾਨਦਾਰੀ ਦੀ ਗੱਲ ਕਰਦੇ ਆ, ਜਿੱਥੇ ਉਹ ਪੂਰੀ ਤਨਦੇਹੀ ਨਾਲ ਇਕੱਲੇ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਉਹਨਾਂ ਨੂੰ ਗੰਭੀਰਤਾ ਨਾਲ ਲੈਂਦੇ ਵੀ ਆ।
ਹੂੰ ਜੀ।
ਪਰ ਮੈਂ ਕਹਿੰਦਾ ਵੀ ਇਹ ਵੀ ਇੱਕ ਮੁੱਦਾ ਵਿੱਚ ਸ਼ਾਮਲ ਕੀਤਾ ਜਾਵੇ ਔਰ ਇਹਦੇ ਲਈ ਵੀ ਪੁਲਿਸ ਨੂੰ ਪੂਰਾ ਚੌਕਸ ਹੋ ਕੇ ਕੰਮ ਕਰਨ ਦੀ ਲੋੜ ਆ ਤੇ ਤਾਂ ਹੀ ਇਹ ਜਿਹੜੇ ਕ੍ਰਿਮੀਨਲ ਲੋਕ ਨੇ ਇਹਨਾਂ ਨੂੰ ਫੜਿਆ ਜਾਣਾ ਚਾਹੀਦਾ ਔਰ ਇਹਨਾਂ ਲਈ ਇੱਕ ਵੱਖਰਾ ਕਾਨੂੰਨ, ਇੱਕ ਸਖਤ ਤੋਂ ਸਖਤ ਸਜ਼ਾ।
ਹੂੰ ਜੀ।
ਜੇ ਤੁਸੀਂ ਨਸ਼ੇ ਵਾਲੇ ਦੀਆਂ ਚਾਰ ਪੇਟੀਆਂ ਦਾਰੂ ਦੀਆਂ ਫੜ ਲਈਆਂ ਜਾਂ ਦੋ ਪੇਟੀਆਂ ਫੜ ਲਈਆਂ, ਕੋਈ ਬੰਦਾ ਆਪਣੇ ਪੇਟ ਨੂੰ ਲੈ ਕੇ ਜਾ ਰਿਹਾ ਡੇਢ ਪੇਟੀ ਫੜ ਲਈ, ਉਹ ਕੋਈ ਬਹੁਤ ਵੱਡੀ ਤਰੱਕੀ ਨਹੀਂ, ਉਹ ਬਹੁਤ ਵੱਡੀ ਪੰਜਾਬ ਦੇ ਸਟੇਟ ਦੇ ਵਿੱਚ ਕੋਈ ਬਹੁਤ ਵੱਡਾ ਵਾਧਾ ਨਹੀਂ ਹੋ ਰਿਹਾ। ਵਾਧਾ ਤਾਂ ਇਹੋ ਜਿਹੇ ਲੋਕਾਂ ਨੂੰ ਫੜਨਾ ਹੁੰਦਾ ਜਦੋਂ ਤੁਸੀਂ ਕ੍ਰਾਈਮ ਖਤਮ ਕਰਦੇ ਹੋ, ਕਿਉਂਕਿ ਇਹੋ ਜਿਹੇ ਇੱਕ ਨਹੀਂ ਦੋ ਨਹੀਂ ਅਨੇਕਾਂ ਲੋਕ ਨੇ ਜਿਹੜੇ ਇਸ ਕ੍ਰਾਈਮ 'ਚ, ਇਸ ਧੰਦੇ ਦੇ ਵਿੱਚ ਪਏ ਹੋਏ ਨੇ ਤੇ ਸਾਨੂੰ ਇਹਨਾਂ ਤੋਂ ਬਚਣ ਦੀ ਲੋੜ ਆ। ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਲਈ ਇੱਕ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਣਾ ਚਾਹੀਦਾ ਜਿਹੜਾ ਬਹੁਤ ਹੀ ਸਖਤ ਹੋਵੇ, ਖਾਸ ਕਰਕੇ ਬੱਚੇ ਚੁੱਕਣ ਵਾਲਿਆਂ ਦਾ, ਠੀਕ ਆ।
ਜੀ, ਸ਼ੁਕਰੀਆ ਜੀ।
ਸੋ ਬਿਲਕੁਲ। ਸੋ ਦੋਸਤੋ, ਜਿਸ ਤਰ੍ਹਾਂ ਅਸੀਂ ਅੱਜ ਖਾਸ ਮੁੱਦਿਆਂ ਤੇ ਗੱਲਬਾਤ ਕੀਤੀ ਹੈ, ਫਿਰ ਜਿਹੜੀ ਮੈਂ ਫਿਰ ਤੋਂ ਜਿਹੜੀ ਗੱਲਬਾਤ ਤੁਹਾਨੂੰ ਸ਼ੇਅਰ ਕਰਨੀ ਚਾਹੂੰਗਾ, ਜਿਸ ਤਰ੍ਹਾਂ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੀ ਕਾਰਨ ਮੰਨਦੇ ਹੋ ਤੁਸੀਂ, ਇਹ ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਔਰ ਇਸ ਨੂੰ ਕਿਸ ਤਰ੍ਹਾਂ ਕਾਬੂ ਪਾਇਆ ਜਾ ਸਕਦਾ, ਆਪਣੀ ਰਾਏ ਸਾਨੂੰ ਜ਼ਰੂਰ ਦੱਸਣਾ, ਤਾਂ ਕਿ ਜੋ ਪੰਜਾਬ ਸਰਕਾਰ ਕਿਸ ਤਰ੍ਹਾਂ ਦਾ ਜਿਹੜਾ ਕਿ ਮਤਲਬ ਆਪਣਾ ਇਸ ਤਰੀਕੇ ਨੂੰ ਜਿਹੜਾ ਕਿ ਰੋਕਥਾਮ ਲਈ ਯਾਨੀ ਕਿ ਉਪਰਾਲੇ ਕੀਤੇ ਜਾ ਸਕਣ।
ਭਾਵੇਂ ਪਿਛਲੀਆਂ ਸਰਕਾਰਾਂ ਵੀ ਰਹੀਆਂ, ਉਹਨਾਂ ਸਰਕਾਰਾਂ ਦੇ ਵਿੱਚ ਵੀ ਇਹ ਮੁੱਦੇ ਇਸੇ ਤਰੀਕੇ ਨਾਲ ਉੱਠਦੇ ਰਹੇ ਆ।
ਜੀ
ਤੇ ਬਹੁਤ ਲੰਮਾ ਸਮਾਂ ਪਹਿਲਾਂ ਵੀ ਇੱਕ ਅਸੀਂ ਵੀਡੀਓ ਪਾਈ ਸੀ ਕਿ ਰੇਲਵੇ ਸਟੇਸ਼ਨ ਤੋਂ ਮਾਪਿਆਂ ਦੇ ਨਾਲ ਪਿਆ ਇੱਕ ਬੱਚਾ ਜਿਹੜਾ ਚੁੱਕ ਲਿਆ ਸੀਗਾ, ਤੇ ਉਹ ਵੀ ਕਾਫੀ ਵਾਇਰਲ ਹੋਈ ਸੀਗੀ।
ਜੀ ਜੀ
ਪੰਜਾਬੀ ਟੱਚ ਟੀਵੀ ਦੇ ਅਸੀਂ ਚੈਨਲ ਦੇ ਉੱਤੇ ਪਾਈ ਤੇ ਉਹ ਵਾਇਰਲ ਹੋਈ।
ਜੀ
ਉਦੋਂ ਬਾਅਦ 'ਚ ਹੋਰ ਬਹੁਤ ਸਾਰੇ ਬੱਚੇ ਨੇ, ਕਈ ਵਾਰੀ ਤਾਂ ਬੰਦੇ ਬੱਚੇ ਭਟਕ ਜਾਂਦੇ ਆ।
ਜੀ
ਸਾਡੇ ਇੱਥੇ ਸਾਹਨੇਵਾਲ ਦੇ ਵਿੱਚ ਹੀ ਬਾਰਡਰ ਤੋਂ ਇੱਕ ਤੇਰਾਂ ਸਾਲ ਦੀ ਕੁੜੀ ਗੁੰਮ ਹੋ ਗਈ, ਉਹਨੂੰ ਅਸੀਂ ਆਪਦੇ ਘਰ ਤੱਕ ਪਹੁੰਚਾਇਆ। ਇੱਕ ਬਹਿਰਾਈਚ ਜ਼ਿਲ੍ਹੇ ਤੋਂ ਬੱਚਾ ਆਇਆ, ਉਹਨੂੰ ਅਸੀਂ ਆਪਦੇ, ਉਹ ਮੈਂਟਲੀ ਅਪਸੈਟ ਹੋ ਗਏ, ਕਿਉਂਕਿ ਜਦੋਂ ਬੱਚਾ ਇੱਕ ਦੋ ਦਿਨ ਬਾਅਦ ਆਪਣੇ ਮਾਂ-ਬਾਪ ਤੋਂ ਭਟਕ ਜਾਂਦਾ ਜਾਂ ਉਹ ਮੈਂਟਲੀ ਤੌਰ ਤੇ ਆਪਦਾ ਸੰਤੁਲਨ ਗਵਾ ਬਹਿੰਦਾ।
ਜੀ ਬਿਲਕੁਲ।
ਸੋ ਇਸ ਲਈ ਭੀੜ ਦੇ ਵਿੱਚੋਂ ਵੀ, ਭਾਵੇਂ ਪੁਲਿਸ ਆ, ਭਾਵੇਂ ਆਮ ਪਬਲਿਕ ਆ, ਭਾਵੇਂ ਲੀਡਰ ਨੇ, ਭੀੜ ਦੇ ਵਿੱਚੋਂ ਵੀ ਬੱਚੇ ਨੂੰ ਪਹਿਚਾਣ ਕੇ ਤੁਸੀਂ ਉਹਦੇ ਮਾਂ-ਬਾਪ ਤੱਕ ਪਹੁੰਚਾ ਸਕਦੇ ਹੋ, ਜੇਕਰ ਤੁਸੀਂ ਥੋੜ੍ਹਾ ਜਿਹਾ ਜ਼ੋਰ ਉਸ ਪਾਸੇ ਵੀ ਆਪਾਂ ਲਾ ਦਈਏ।
ਜੀ
ਭੀੜ ਦੇ ਵਿੱਚੋਂ ਵੀ ਇਹ ਚੀਜ਼ਾਂ ਨੂੰ ਪਹਿਚਾਣਿਆ ਜਾ ਸਕਦਾ।
ਜੀ
ਹੁਣ ਤੁਸੀਂ ਰੇਲਵੇ ਸਟੇਸ਼ਨ ਲੈ ਲਓ, ਉਹਦੇ ਆਲੇ ਦੁਆਲੇ ਕਿੰਨੀ ਭੀੜ 'ਚ ਕਿਹੋ ਜਿਹੇ ਲੋਕ ਬੈਠੇ ਆ, ਉਹ ਨਸ਼ਾ ਕਰ ਰਹੇ ਨੇ ਸਾਰੇ ਆਲੇ ਦੁਆਲੇ।
ਜੀ
ਤੇ ਮੈਂ ਪੁਲਿਸ ਨੂੰ ਮਾੜਾ ਤੇ ਨਹੀਂ ਕਹਿੰਦਾ, ਪਰ ਮੈਨੂੰ ਲੱਗਦਾ ਵੀ ਉਹਨਾਂ ਦੀ ਰੋਕਥਾਮ ਲਈ ਕੋਈ ਹੈ ਹੀ ਨਹੀਂ, ਕਿਉਂਕਿ ਥਾਣਿਆਂ ਦੇ ਵਿੱਚ ਜਗ੍ਹਾ ਹੈ ਨਹੀਂ ਬਿਠਾਉਣ ਨੂੰ, ਜੇਲ੍ਹਾਂ ਦੇ ਵਿੱਚ ਜਗ੍ਹਾ ਹੈ ਨਹੀਂ ਬਿਠਾਉਣ ਨੂੰ, ਉਹ ਵੀ ਕੀ ਕਰਨ?
ਜੀ ਜੀ ਬਿਲਕੁਲ। ਜੀ
ਇਹਦੇ ਲਈ ਸਰਕਾਰਾਂ ਨੂੰ ਇੱਕ ਵਿਸ਼ੇਸ਼ ਸੈੱਲ ਤਿਆਰ ਕਰਕੇ, ਇੱਕ ਵਿਸ਼ੇਸ਼ ਸਿਖਲਾਈ ਦੇ ਕੇ ਇਹੋ ਜਿਹਾ ਕ੍ਰਾਈਮ ਮੈਂ ਸਮਝਦਾ ਵੀ ਤਦੇ ਖਤਮ ਹੋ ਸਕਦਾ ਜੇ ਅਸੀਂ, ਤੁਸੀਂ, ਪੁਲਿਸ, ਸਰਕਾਰ ਸਾਰੇ ਰਲ ਕੇ, ਰਲ ਮਿਲ ਕੇ ਸਾਰੇ ਇਸ ਵਿਸ਼ੇ ਦੇ ਉੱਤੇ ਫੋਕਸ ਕਰੀਏ ਔਰ ਕੰਮ ਕਰੀਏ।
ਜੀ ਬਿਲਕੁਲ। ਸੋ ਦੋਸਤੋ, ਜਿਹੜੀਆਂ ਕਿ ਜਿਹੜੀਆਂ ਇਹ ਅਣਹੋਣੀ ਘਟਨਾ ਜਾਂ ਘਟਨਾਵਾਂ ਹੁੰਦੀਆਂ ਨੇ, ਇਹਨਾਂ ਨੂੰ ਕਾਬੂ ਤਾਂ ਹੀ ਪਾਇਆ ਜਾ ਸਕਦਾ ਜੇਕਰ ਅਸੀਂ ਆਪਣੇ ਆਲੇ ਦੁਆਲੇ ਰਹਿ ਰਹੇ ਉਹਨਾਂ ਲੋਕਾਂ ਨੂੰ, ਜਿੱਥੇ ਸਾਨੂੰ ਲੱਗ ਰਿਹਾ ਕਿ ਕੋਈ ਸ਼ੱਕ ਦੇ ਆਧਾਰ ਤੇ ਨੇ, ਤਾਂ ਉਹਨਾਂ ਦੀ ਇਤਲਾਹ ਜਿਹੜੀ ਪੰਜਾਬ ਪੁਲਿਸ ਨੇੜੇ ਆਪਣੇ ਤੁਸੀਂ ਥਾਣੇ ਵਿੱਚ ਜਾ ਕੇ ਦੇ ਸਕਦੇ ਹੋ ਕਿ ਸੱਚੀ ਇਤਲਾਹ ਜਾ ਕੇ ਦਿਓ ਤਾਂ ਕਿ ਜਿਹੜੀ ਪੁਲਿਸ ਵੈਰੀਫਿਕੇਸ਼ਨ ਕਰ ਸਕੇ। ਅਗਰ ਸ਼ੱਕ ਦੇ ਆਧਾਰ ਤੇ ਹੈ ਤਾਂ ਅਸੀਂ ਹੋਰ ਵੀ ਜਿਹੜੇ ਇਹ ਜੋ ਕਦਮ ਹੈ ਅਸੀਂ ਸਾਰਾ ਆਪਣੇ ਇੱਕ ਵਧਾਵਾਂਗੇ, ਤਾਂ ਅਸੀਂ ਜਿਹੜਾ ਕਿ ਦੇਸ਼ ਪੰਜਾਬ ਨੂੰ ਅਸੀਂ ਬਚਾ ਸਕਦੇ ਹਾਂ ਇਹਨਾਂ ਲੋਕਾਂ ਤੋਂ ਜਿਹੜੇ ਬੱਚੇ ਚੁੱਕ ਰਹੇ ਨੇ ਜਾਂ ਜਿਹੜੇ ਬੱਚੇ ਇਹ ਇਸ ਤਰ੍ਹਾਂ ਦੇ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਘਟਨਾਵਾਂ ਕਰ ਰਹੇ ਨੇ ਜਾਂ ਇਸ ਤਰ੍ਹਾਂ ਦੀਆਂ ਜੋ ਬੱਚੇ ਕਿਡਨੈਪ ਕਰਕੇ ਜਿਹੜੇ ਬਾਹਰਲੀ ਸਟੇਟਾਂ ਤੇ ਜਾ ਕੇ ਵੇਚਦੇ ਨੇ।
ਕਿਡਨੈਪ ਹੋ ਰਹੇ ਨੇ।
ਸੋ ਦੋਸਤੋ, ਅਸੀਂ ਕਿਸ ਤਰ੍ਹਾਂ ਲੱਗੇ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਤਾਂ ਇਸ ਲਈ ਅਸੀਂ ਹੋਰ ਅਪਡੇਟ ਪੇਸ਼ ਕਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਮੇਰੇ ਨਾਲ ਸਹਿਯੋਗੀ ਸੀ ਸੀਨੀਅਰ ਪੱਤਰਕਾਰ ਅਵਤਾਰ ਨੰਦਪੁਰੀ ਜੀ ਔਰ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਸੁਖਦੇਵ ਸਿੰਘ ਦੇ ਨਾਲ।